ਸਤਿ ਸ੍ਰੀ ਅਕਾਲ ਜੀ। Deep Marriage bureau, ਆਪਣੇ ਲੜਕੇ ਲੜਕੀਆਂ ਦੀ ਐਡ ਪਾਉਣ ਲਈ ਸਾਡੇ WhatsApp number ਅਠਾਨਵੇਂ ਪੰਜ ਸੌ ਬਵੰਜਾ ਚੌਵੀ ਜ਼ੀਰੋ ਉਨੱਤੀ ਤੇ ਸਿਰਫ ਮੈਸੇਜ ਕਰੋ ਜੀ। ਸਾਡਾ ਕੰਮ ਆ ਜੀ ਸਿਰਫ ਐਡ ਦੇਣਾ, ਪੁੱਛ ਪੜਤਾਲ ਦੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਅੱਜ ਜੀ ਅਸੀਂ ਰਿਸ਼ਤਾ ਲੈ ਕੇ ਆਏ ਹਾਂ, ਰਿਸ਼ਤਾ ਲੜਕੇ ਦਾ ਜੀ। ਨਾਮ ਆ ਲੜਕੇ ਦਾ ਜਸਵਿੰਦਰ ਸਿੰਘ, ਜਨਮ ਉੱਨੀ ਸੌ ਅਠਾਨਵੇਂ ਆ, ਕਾਸਟ ਜੱਟ ਸਿੱਖ ਆ, ਜ਼ਮੀਨ ਪੰਜ ਕਿੱਲੇ ਆ ਜੀ, ਦੋ ਭਰਾ ਏ, ਇੱਕ ਭੈਣ ਆ, ਭੈਣ ਮੈਰਿਡ ਆ। ਗੋਤ ਇਹਨਾਂ ਦਾ ਕਲੀਰ ਆ ਜੀ। ਲੜਕਾ ਵੈਸ਼ਨੂ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ। ਇਹਨਾਂ ਨੂੰ ਘਰੇਲੂ ਲੜਕੀ ਦੀ ਲੋੜ ਆ ਜੀ, ਦਾਜ ਦਹੇਜ ਦੀ ਕੋਈ ਮੰਗ ਨਹੀਂ। ਇਹਨਾਂ ਨਾਲ ਗੱਲਬਾਤ ਕਰਨ ਲਈ ਬਿਆਸੀ ਅੱਠ ਸੌ ਨੱਬੇ ਚੌਂਤੀ ਦੋ ਸੌ ਪੈਂਹਠ ਤੇ ਸੰਪਰਕ ਕਰੋ ਜੀ। ਹਾਂਜੀ, ਇਹ ਰਿਸ਼ਤਾ ਲੜਕੀ ਦਾ ਜੀ। ਨਾਮ ਆ ਲੜਕੀ ਦਾ ਗੁਪਤ ਰੱਖਿਆ ਗਿਆ। ਜਨਮ ਉੱਨੀ ਸੌ ਬਾਨਵੇਂ ਦਾ, ਕਾਸਟ ਇਹਨਾਂ ਦੀ ਜੱਟ ਸਿੱਖ ਆ, ਪਤਾ ਫਿਰੋਜ਼ਪੁਰ ਆ, ਦੋ ਭਰਾ ਜੀ, ਦੋਨੇ ਆਸਟ੍ਰੇਲੀਆ ਪੀਆਰ ਆ। ਪੜ੍ਹਾਈ ਲੜਕੀ ਨੇ ਜੀ ਐਨ ਐਮ ਨਰਸਿੰਗ ਕੀਤੀ ਹੋਈ ਆ। ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਲੜਕੇ ਦੀ ਭਾਲ ਆ। ਵਧੇਰੇ ਜਾਣਕਾਰੀ ਲਈ ਸਾਡੇ Marriage bureau ਦੇ ਨੰਬਰ ਤੇ ਸੰਪਰਕ ਕਰੋ ਅਠਾਨਵੇਂ ਪੰਜ ਸੌ ਬਵੰਜਾ ਚੌਵੀ ਜ਼ੀਰੋ ਉਨੱਤੀ। ਹਾਂਜੀ, ਇਹ ਰਿਸ਼ਤਾ ਲੜਕੀ ਦਾ। ਨਾਮ ਆ ਲੜਕੇ ਦਾ ਗੁਪਤ ਰੱਖਿਆ ਗਿਆ ਜੀ। ਜਨਮ ਉੱਨੀ ਸੌ ਚੁਰਾਨਵੇਂ ਦਾ, ਪਤਾ ਜਗਰਾਉਂ ਆ, ਕਾਸਟ ਜੱਟ ਸਿੱਖ ਆ, ਗੋਤ ਬਰਾੜ ਆ। ਪੜ੍ਹਾਈ ਲੜਕੇ ਨੇ ਐਮਏ ਕਰੀ ਹੋਈ ਆ। ਇੱਕ ਭੈਣ ਆ, ਇੱਕ ਭਰਾ ਏ। ਕੱਦ ਛੇ ਫੁੱਟ ਆ ਜੀ, ਕੰਮ ਪ੍ਰਾਈਵੇਟ ਜੋਬ ਆ। ਇਹਨਾਂ ਨੂੰ ਸਿਆਣੀ ਤੇ ਸੁੰਦਰ ਲੜਕੀ ਦੀ ਭਾਲ ਆ। ਵਧੇਰੇ ਜਾਣਕਾਰੀ ਲਈ ਸਾਡੇ Marriage bureau ਦੇ ਨੰਬਰ ਤੇ ਸੰਪਰਕ ਕਰੋ ਅਠਾਨਵੇਂ ਪੰਜ ਸੌ ਬਵੰਜਾ ਚੌਵੀ ਜ਼ੀਰੋ ਉਨੱਤੀ। ਧੰਨਵਾਦ।